ਮਾਤਾ ਜਗਿੰਦਰ ਸਿੰਘ ਅਚਲੀਏ ਜੀ ਕਹਿਣਾ ਚਾਹੋਗੇ ਅੱਜ ਇਸ ਮਹਾਨ ਨਗਰ ਵਿੱਚ ਪਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਸਾਧ ਸੰਗਤ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਤੇ ਕਿਰਪਾ ਕਰਕੇ ਹੋਲੇ ਮਹੱਲੇ ਦੇ ਜਿਹੜਾ ਤਿਉਹਾਰ ਮਨਾਉਣ ਦੀ ਜਿਹੜੀ ਰਵਾਇਤ ਚਾਲੂ ਕੀਤੀ ਉਸ ਰਵਾਇਤ ਦੇ ਵਿੱਚ ਬਟਾਲੇ ਦੀਆਂ ਸਮੂਹ ਸਾ ਸੰਗਤਾਂ ਦੇ ਸਹਿਯੋਗ ਦੇ ਨਾਲ ਮਾਤਾ ਸੁਲਖਣੀ ਜੀ ਚੈਰੀਟੇਬਲ ਟਰਸਟ ਵੱਲੋਂ ਇਹ 8ਵਾਂ ਮਹਾਨ ਨਗਰ ਕੀਰਤਨ ਜਿਹੜਾ ਹੈ ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਉੱਥੋਂ ਦੇ ਅਲੋਕਿਕ ਨਜ਼ਾਰਿਆਂ ਵਿੱਚ ਆਪਣਾ ਜਿਹੜਾ ਹੈ ਦ੍ਰਿਸ਼ ਵੇਖ ਕੇ ਤੇ ਬਾਗੋ ਬਾਗ ਹੋਣਗੇ ਇਹ ਨਾ ਚਾ ਕੋ ਕੋ ਨਮ ਲ ਸਰ ਇਹ ਜਗ੍ਹਾ ਤੇ ਮਨਾਇਆ ਜਾਂਦਾ ਪਰ ਖਾਲਸੇ ਦੀ ਧਰਤੀ ਦਾ ਲੋਕਿਕ ਨਜ਼ਾਰਾ ਹੀ ਵੱਖਰਾ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੇ ਖਾਲਸੇ ਤੇ ਬਖਸ਼ਿਸ਼ ਕਰਕੇ ਕਿਉਂਕਿ ਜਿਹੜੀ ਹੋਲੀ ਉਸ ਵੇਲੇ ਮਨਾਈ ਜਾਂਦੀ ਸੀ ਤੇ ਉਹਦੇ ਵਿੱਚ ਜਿਹੜੀਆਂ ਰਵਾਇਤਿ ਕੁਝ ਇਹੋ ਜਿਹਾਂ ਘਟਾ ਆ ਗਿਆ ਜਿਸ ਕਾਰਨ ਗੋਬਿੰਦ ਸਿੰਘ ਮਹਾਰਾਜ ਨੇ ਖਵੱਲਾ ਮਹੱਲੇ ਰ ਮਹੱਲੇ ਰ ਮਤਲਬ ਇਹ ਹੋਏ ਕਿ ਹੱਲਾ ਕਰਨਾ ਤੇ ਖਾਲਸੇ ਨੂੰ ਜਿਹੜਾ ਹੈ ਉਹਨਾਂ ਨੇ ਇਸ ਹੋਲੇ ਮਹੱਲੇ ਦੇ ਵਿੱਚ ਆਪਸ ਦੇ ਵਿੱਚ ਜੰਗਜੂ ਜਿਹੜੇ ਕਰਤਬ ਸਣ ਉਹ ਦਿਖਾ ਕੇ ਤੇ ਖਾਲਸੇ ਨੂੰ ਹੋਲੇ ਮਹਲੇ ਦੇ ਵਿੱਚ ਮਨਾਉਣ ਲਈ ਪ੍ਰਯਤਨ ਕੀਤਾ ਜੀ ਹਾਂ ਜੀ ਗੁਰੂ ਜੀ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਮਹਾਨ ਨਗਰ ਕੀਰਤਨ ਵਾਰੀ ਕਿਸ ਤਰ੍ਹਾਂ ਦਾ ਅਨੰਤ ਆਰਤੀਰ ਦਾਸਾਂ ਲੈ ਕੇ ਚੱਲੇਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਫਤਿਹ ਆਨੰਦ ਬਹੁਤ ਆ ਰਿਹਾ ਵਾਹਿਗੁਰੂ ਜੀ ਮਾਰੇ ਦੀ ਧਰਤੀ ਦਾ ਚੱਲੇ ਆ ਸਿੱਖ ਜਗਤ ਸਾਹਿਬ ਤੇ ਖੁਸ਼ੀਆਂ ਅਰਦਾਸ ਸਭ ਨੂੰ ਇਹ ਕਰਦੇ ਆ ਸਰਬਦਾ ਸਰਬਦਾ ਸਰਬਤ ਦਾ ਭਲਾ ਮੰਗਦੇ ਆ ਅਰਦਾਸ ਵੀ ਅਸੀਂ ਇਹ ਹੀ ਕਰਦੇ ਆ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬਤ ਦਾ ਭਲਾ ਇਹ ਹੀ ਅਰਦਾਸ ਕਰਦੇ ਆ ਸਾਰੇ ਦੇ ਝੋਲਿਆਂ ਚ ਅਰਦਾਸ ਖੁਸ਼ੀਆਂ ਪ੍ਰਾਪਤ ਹੋਣ ਦੁੱਖ ਦਾ ਦੁੱਖ ਦੂਰ ਹੋਵੇ ਤੇ ਇਹ ਹੀ ਅਰਦਾਸ ਸਾਡੀ ਬਾਈ ਗੁਰਜੀ ਗੁਰਪ੍ਰੀਤ ਸਿੰਘ ਜੀ ਗੁਰਪ੍ਰੀਤ ਸਿੰਘ ਜੀ ਇਹ ਨਗਰ ਕੀਰਤਨ ਕਿਧੇ ਵੱਲੋਂ ਕੱਟਿਆ ਜਾ ਰਿਹਾ ਕਿੱਥੇ ਜਾ ਰਿਹਾ ਔਰ ਕਿੰਨੇ ਦਿਨਾਂ ਚ ਪਹੁੰਚੇਗਾ ਕੀ ਕਰਨ ਜਾ ਰਿਹਾ ਤੇ ਜੀ ਸ਼੍ਰੀ ਅਨੰਦਪੁਰ ਸਾਹਿਬ ਹੌਲੇ ਹੌਲੇ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਮਾਤਾ ਸੁਲਖਣੀ ਜੀ ਨਿਸ਼ਕਾਮ ਚੈਰੀਟੇਬਲ ਟ੍ਰੈਕਟ ਬਟਾਲਾ ਵੱਲੋਂ ਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੰਟ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਰੰਭ ਹੋ ਰਿਹਾ ਹੈ ਇਹ ਨਗਰ ਕੀਰਤਨ ਗੁਰਦੁਆਰਾ ਸਿੰਘ ਸਭਾ ਟਟਿਆਰਾ ਮਹੱਲਾ ਬਟਾਲਾ ਤੋਂ ਆਰੰਭ ਹੋ ਕੇ ਅੱਜ ਰਾਤ ਦੇ ਪੜਾ ਜੋ ਕਿ ਗੁਰਦੁਆਰਾ ਹਰੀਆਂ ਵੇਲਾਂ ਸਾਹਿਬ ਪਾਸ਼ਾ ਜੀ ਸਤਮੀ ਮਾਲਪੁਰ ਵਿਖੇ ਹੋਣਗੇ ਕੱਲ ਨੂੰ ਉੱਥੋਂ ਆਰੰਭਤਾ ਕਰਕੇ ਅਸੀਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋ ਲੰਮ ਲਿਆ ਮਨਾਣ ਜਾ ਰਹੇ ਹਾਂ ਜੀ ਚੈਰੀ ਕਰ ਲਈ ਫੁੱਲ ਤਿਆਰੀ ਹੈ ਜੀ ਰੰਗ ਗੁਲਾਲ ਜੋ ਵੀ ਉਥੇ ਸਮਾਨ ਚਾਹੀਦਾ ਸਾਜੋ ਸਮਾਨ ਸਾਰੇ ਤਿਆਰ ਹੈ ਜੀ ਆਲਸੀ ਦੀ ਧਰਤੀ ਤੇ ਜਾ ਕੇ ਮਨਾਉਣ ਲੱਗੇ ਆਪਾਂ ਹਾਂਜੀ ਵਾਹਿਗੁਰੂ ਨਾਕੀਂ ਕੇ ਫੈਸੂਜ ਤੇ ਬਦਲਾ ਨਜ਼ਾਰੇ इंडिया क्राइम न्यूज जुल्म के खिलाफ जंग आप देख रहे हैं इंडिया क्राइम न्यूज